ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੁਹਾਨੂੰ ਅੱਜ Talwandi Sabo tractor mela ਦਿਖਾਉਣ ਲੱਗਿਆ ਜੀ ਤੇ ਬਾਈ ਨਾਲ ਮਿਲਾਉਣ ਲੱਗਿਆ। ਕੀ ਹਾਲ ਹੈ ਬਾਈ?
ਵਧੀਆ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਹੋ?
ਆਪਣੇ ਵੀਰੇ ਅੱਜ ਆਪਣੇ ਇਕੱਲੇ ਆ ਮੰਡੀ ਦੇ ਨੌ ਟਰੈਕਟਰ ਆਪਣੀ ਆ।
ਨੌ ਟਰੈਕਟਰ ਹੈ।
ਹਾਂਜੀ।
ਤੇ ਅੱਠ ਸੌ ਪਚਵੰਜਾ ਕਿਹੜਾ ਮਾਡਲ ਹੈ?
ਇਹ ਸਤਾਰਾਂ ਮਾਡਲ ਆ ਵੀਰੇ।
ਸਤਾਰਾਂ ਮਾਡਲ ਹੈ।
ਹਾਂਜੀ।
ਤੇ ਕੀ ਡਿਮਾਂਡ ਹੈ ਇਹਦੀ?
ਪੰਜ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਜੀ। ਸਾਰਾ ਸ਼ੀਲਡ ਟਰੈਕਟਰ ਹੈ।
ਪੰਜ ਪਚੱਤਰ, ਸਾਰਾ ਸੀਲਡ ਟਰੈਕਟਰ ਹੈ,
ਹਾਂ, ਚੈੱਕ ਕਰਕੇ ਟਰੈਕਟਰ ਲੈ ਸਕਦਾ, ਬਾਹ ਕੇ ਲਿਜਾ ਸਕਦੇ ਆ।
ਪਾਵਰ ਸਟੀਅਰਿੰਗ, ਬਾਹ ਕੇ ਲਿਆ ਸਕਦੇ।
ਹਾਂ,
ਟਾਇਰ ਐਮ ਆਰ ਐਫ ਦੇ ਜਮਾਂ ਨਵੇਂ, ਬਿੱਲ ਮਿਲ ਜੂ?
ਬਿੱਲ ਮਿਲ ਜੂ ਵੀਰੇ, ਆਪਾਂ ਆਪ ਹੀ ਪਵਾਇਆ, ਕੱਲ੍ਹ ਹੀ ਪਵਾ ਕੇ ਲਿਆਂਦੇ ਹਜੇ।
ਠੀਕ ਹੈ, ਟਾਇਰਾਂ ਦਾ ਬਿੱਲ ਵੀ ਮਿਲ ਜੂ ਬਾਈ ਕਹਿੰਦਾ ਐਮ ਆਰ ਐਫ ਦੇ। ਟਰੈਕਟਰ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਦੀ ਗਾਰੰਟੀ ਹੈ ਵੀਰੇ, ਚੈੱਕ ਕਰਾ ਕੇ ਦੇ ਦਾਂਗੇ ਟਰੈਕਟਰ।
ਕੀ ਡਿਮਾਂਡ ਹੈ ਇਹਦੀ?
ਪੰਜ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ।
ਪੰਜ ਲੱਖ ਪਚੱਤਰ ਹਜ਼ਾਰ, ਦੋ ਹਜ਼ਾਰ ਸਤਾਰਾਂ ਮਾਡਲ। ਤੇ ਨੰਬਰ
ਹਾਂਜੀ। ਇਹ ਚਾਰ number first party,
H R number ਹੈ, ਫਸਟ ਪਾਰਟੀ, ਐਨ ਓ ਸੀ ਮਿਲ ਜੂ।
ਐਨ ਓ ਸੀ ਮਿਲ ਜੂ ਵੀਰੇ, ਬੀਮਾ ਬੰਦੇ ਦਾ ਹੋਊ, ਐਨ ਓ ਸੀ ਆਪਾਂ ਕਟਾ ਕੇ ਦੇਵਾਂਗੇ।
ਠੀਕ ਠੀਕ ਹੈ। ਤੇ ਇਸ ਤੋਂ ਬਾਅਦ ਇਹ ਕਿਹੜਾ ਮਾਡਲ ਹੈ?
ਇਹ ਅਠਾਰਾਂ ਮਾਡਲ ਆ ਵੀਰੇ।
ਇਹ ਨਵੇਂ ਚੁੱਲ੍ਹੇ ਵਾਲਾ ਆ ਗਿਆ।
ਹਾਂਜੀ।
ਤੇ ਇਹਦੀ ਡਿਮਾਂਡ?
ਇਹਦੀ ਡਿਮਾਂਡ ਪੰਜ ਲੱਖ ਸਤਾਸੀ ਹਜ਼ਾਰ ਡਿਮਾਂਡ ਆ ਵੀਰੇ।
ਠੀਕ ਹੈ,
ਹਾਂ, ਪਚਾਨਵੇਂ ਪੈਸੇ ਟਾਇਰ ਆ ਇਹਦੇ।
ਚੌਦਾਂ ਨੌ ਅਠਾਈ ਦੇ।
ਹਾਂ, ਚੌਦਾਂ ਨੌ ਅਠਾਈ ਦੇ ਟਾਇਰਾਂ 'ਚ ਹੈ। ਵੱਡਾ ਚੁੱਲ੍ਹਾ, ਡਿਜੀਟਲ ਮੀਟਰ, ਵੱਡੀ ਵੱਡੀ ਸੀਟ ਵਾਲਾ ਇਹ।
ਠੀਕ ਹੈ, ਇਹਦੀ ਡਿਮਾਂਡ ਪੰਜ ਲੱਖ ਸਤਾਸੀ ਹਜ਼ਾਰ, ਮਾਡਲ ਦੋ ਹਜ਼ਾਰ ਅਠਾਰਾਂ।
ਹਾਂ,
ਤੇ ਕਿੰਨੇ ਦਾ ਦੇ ਦੋਗੇ ਇਹ?
ਇਹ ਵੀਰੇ ਪੰਜ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ ਦੇ ਦੇ।
ਹਾਂ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਜਾਂ ਸ਼ੇਅਰ ਕਰਕੇ ਆਉਂਦਾ, ਪੰਜ ਹਜ਼ਾਰ ਉਹਦਾ ਹੋਰ ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ, ਮੰਨ ਕੇ ਚੱਲ ਚਾਲੀ ਹਜ਼ਾਰ ਰੁਪਈਏ ਮੰਗੂ ਬਾਈ ਕਹਿੰਦਾ ਛੱਡ ਦਿਆਂਗੇ ਫਿਰ।
ਹਾਂਜੀ।
ਚਾਲੀ ਹਜ਼ਾਰ ਦਾ ਡਿਸਕਾਊਂਟ ਹੈ ਇਹਦੇ ਤੇ, ਵੀਡੀਓ ਦੇਖ ਕੇ ਆਉਂਦਾ ਬਾਈ ਕਹਿੰਦਾ ਜਿਹੜਾ ਕੋਈ। ਤੇ ਇਸ ਤੋਂ ਬਾਅਦ ਫਾਰਮ ਟਰੈਕ
ਫਾਰਮ ਟਰੈਕ ਸੱਠ, ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ।
ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ।
ਤੇ ਡਿਮਾਂਡ ਇਹਦੀ
ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ।
ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ। ਸੁਪਰ ਮੈਕਸ, ਟਾਇਰ ਹੈਗੇ ਜੀ ਪਚੱਤਰ ਅੱਸੀ ਪੈਸੇ। ਤੇ ਇਹ ਹੈਗੇ ਚੌਦਾਂ ਨੌ ਅਠਾਈ ਦੇ, ਅਗਲੇ ਸੱਤ ਪੰਜਾਹ ਸੋਲਾਂ ਦੇ ਨਵੇਂ ਟਾਇਰ ਹੈ। ਤੇ ਇਹਦੇ ਚੋਂ ਕੀ ਮਾਣ ਤਾਣ ਕਰਦੇ ਹੋ?
ਜੇ ਤੁਹਾਡੀ ਵੀਡੀਓ ਤੇ ਇਹ ਤੇ ਵੀ ਆਉਂਦਾ, ਚਾਰ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਦਸ ਹਜ਼ਾਰ ਦਾ, ਪੰਤਾਲੀ ਹਜ਼ਾਰ ਰੁਪਇਆ ਛੂਟ ਦੇ ਦਾਂਗੇ ਬਾਈ ਕਹਿੰਦਾ। ਮਾਡਲ ਹੈਗਾ ਦੋ ਹਜ਼ਾਰ ਪੰਦਰਾਂ, ਇਹ
ਸਾਰਾ ਓਰੀਜਨਲ ਟਰੈਕਟਰ ਹੈ ਇਹ ਵੀ।
ਸਾਰਾ ਓਰੀਜਨਲ ਟਰੈਕਟਰ ਹੈ। ਚਾਰ ਲੱਖ ਦਸ ਹਜ਼ਾਰ ਦਾ, ਪੰਤਾਲੀ ਹਜ਼ਾਰ ਰੁਪਇਆ ਛੂਟ ਦੇਤੀ ਬਾਈ ਨੇ, ਆਫਰ ਲਾਤਾ ਇਹਦੇ ਤੇ। ਤੇ ਡਬਲ ਡਿਸਟ੍ਰੀਬਿਊਟਰ ਵਾਲਾ ਵਧੀਆ ਚੰਗਾ ਟਰੈਕਟਰ ਹੈ ਇਹ, ਫਾਰਮ ਟਰੈਕ ਸੱਠ। ਤੇ ਇਸ ਤੋਂ ਬਾਅਦ ਪ੍ਰੀਤ
ਪ੍ਰੀਤ ਪੰਤਾਲੀ ਉਣੰਜਾ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ।
ਪੰਤਾਲੀ। ਠੀਕ ਹੈ ਜੀ,
ਹਾਂਜੀ। ਟਰੈਕਟਰ ਜਮਾ ਓਕੇ ਆ, ਟਰੈਕਟਰ ਹਜੇ ਖੁੱਲਿਆ ਨਹੀਂ ਸਾਰਾ ਇਹ।
ਪੰਤਾ ਦੋ ਹਜ਼ਾਰ ਬਾਰਾਂ ਮਾਡਲ, ਹਜੇ ਤੱਕ ਖੁੱਲਿਆ ਨਹੀਂ। ਟਾਇਰ ਪਿਛਲੇ ਨਵੇਂ ਤੇਰਾਂ ਛੇ ਅਠਾਈ ਦੇ ਗੁੱਡੀਅਰ ਦੇ।
ਹਾਂਜੀ।
ਆਪਣੀ ਡਿਮਾਂਡ ਹੈ ਇਹਦੀ ਦੋ ਲੱਖ ਪਚਵੰਜਾ ਹਜ਼ਾਰ, ਪਰ ਜੇ ਤੁਹਾਡੀ ਵੀਡੀਓ ਤੇ ਕੋਈ ਆਉਂਦਾ, ਦੋ ਲੱਖ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਪੰਜਾਹ ਹਜ਼ਾਰ ਰੁਪਏ ਛੂਟ ਬਾਈ। ਬਾਈ ਦੇਖੋ, ਪੰਜਾਹ ਹਜ਼ਾਰ ਰੁਪਏ ਛੂਟ ਹੈ ਪ੍ਰੀਤ ਤੇ। ਬਾਈ ਨੇ ਆਫਰ ਲਾਤਾ ਪੰਜਾਹ ਹਜ਼ਾਰ ਰੁਪਏ ਛੂਟ ਪੰਤਾਲੀ ਉਣੰਜਾ ਤੇ ਪ੍ਰੀਤ ਤੇ। ਤੇ ਡਬਲ ਕਲੱਚ ਆ ਬਾਈ ਇਹ?
ਡਬਲ ਕਲੱਚ ਆ ਵੀਰੇ।
ਹਾਂ, ਡਬਲ ਕਲੱਚ ਆ ਵੀਰੋ ਇਹ। ਪੰਜਾਹ ਹਜ਼ਾਰ ਰੁਪਏ ਦੀ ਛੂਟ ਕਰਤੀ ਬਾਈ ਨੇ ਪ੍ਰੀਤ ਤੇ। ਲੁੱਟ ਲਓ ਮੇਲਾ ਜਾ ਕੇ। ਤੇ ਇਸ ਤੋਂ ਬਾਅਦ ਬਾਈ ਇਹ ਦੋ ਸੌ ਪੈਂਹਠ।
ਆਪਾਂ ਆਹ ਜਿਹੜੇ ਚਾਰ ਟਰੈਕਟਰ ਦਿਖਾਏ ਆ, ਇਹਨਾਂ ਦੇ ਸਾਰਿਆਂ ਦੇ ਐਨ ਓ ਸੀ ਅਵੇਲੇਬਲ ਹੈ।
ਠੀਕ ਹੈ।
ਐਨ ਓ ਸੀ ਮਿਲੂਗੀ ਇਹਨਾਂ ਦੀ। ਜਿਹੜਾ ਵੀ ਕੋਈ ਆਪਣੇ ਕੋਲ ਉੱਚਾ ਮਾਡਲ ਟਰੈਕਟਰ ਲੈਂਦਾ, ਐਨ ਓ ਸੀ ਉਹਦੀ ਹਰੇਕ ਦੀ ਮਿਲੂਗੀ।
ਠੀਕ ਹੈ। ਬਾਈ ਕਹਿੰਦਾ ਜਿਹੜਾ ਵੀ ਉੱਚਾ ਮਾਡਲ ਪਾਸਿੰਗ ਵਾਲਾ ਟਰੈਕਟਰ ਲਓਗੇ, ਉਸ ਦੀ ਐਨ ਓ ਸੀ ਮਿਲ ਜੂਗੀ। ਤੇ ਆ ਦੋ ਸੌ ਪੈਂਹਠ ਦੋ ਹਜ਼ਾਰ ਮਾਡਲ,
ਹਾਂਜੀ, ਦੋ ਹਜ਼ਾਰ ਮਾਡਲ ਹੈ, ਆਰ ਜੇ ਇਕੱਤੀ ਨੰਬਰ ਦਾ।
ਆਰ ਜੇ ਇਕੱਤੀ ਨੰਬਰ ਹੈ ਇਹ, ਗੰਗਾ ਨਗਰ ਦਾ ਨੰਬਰ ਹੈ ਇਹ, ਹਨੂੰਮਾਨਗੜ੍ਹ ਦਾ।
ਹਾਂਜੀ, ਹਨੂੰਮਾਨਗੜ੍ਹ।
ਟਾਇਰ ਹੈਗੇ ਸੱਠ ਪੈਂਹਠ ਪੈਸੇ ਪਿਛਲੇ ਟਾਇਰ, ਚਾਰੇ ਟਾਇਰ ਸੱਠ ਪੈਂਹਠ ਪੈਸੇ ਹੈਗੇ ਜੀ। ਦੋ ਸੌ ਪੈਂਹਠ ਪੂਰਾ ਸਾਫ਼ ਟਰੈਕਟਰ ਹੈ,
ਆਲ ਓਰੀਜਨਲ ਜਿੰਨਾ ਵੀ ਹੈਗਾ ਵੀਰੇ, ਇਹਦੇ ਕੋਈ ਕਲਮ ਨਹੀਂ ਲੱਗੀ ਹਜੇ।
ਸਾਰਾ ਓਰੀਜਨਲ ਹੈ। ਤੇ ਡਿਮਾਂਡ ਇਹਦੀ?
ਆਪਣੀ ਡਿਮਾਂਡ ਇੱਕ ਲੱਖ ਪਚੱਤਰ ਹਜ਼ਾਰ ਆ ਵੀਰੇ।
ਠੀਕ ਹੈ,
ਇਹ ਇੱਕ ਹੀ ਰੇਟ ਆ, ਡੂਢ ਲੱਖ ਦਾ ਦੇਣਾ ਟਰੈਕਟਰ।
ਡੇਢ ਲੱਖ ਰੁਪਈਆ ਦੇ ਦਾਂਗੇ ਬਾਈ ਕਹਿੰਦਾ। ਦੋ ਸੌ ਪੈਂਹਠ ਮਹਿੰਦਰਾ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਦੋ ਹਜ਼ਾਰ ਮਾਡਲ ਹੈਗਾ। ਤੇ ਇਸ ਤੋਂ ਬਾਅਦ ਫਿਰ ਆ ਛੱਤੀ ਤੀਹ ਨਿਊ ਹੋਲੈਂਡ, ਕਿਹੜਾ ਮਾਡਲ ਹੈ ਬਾਈ ਇਹ?
ਛੱਤੀ ਤੀਹ। ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰੇ,
ਦੋ ਹਜ਼ਾਰ ਤੇਰਾਂ ਮਾਡਲ, ਥ੍ਰੀ ਸਪੀਡ ਦੇ ਵਿੱਚ ਹੈ,
three speed top model.
Three speed top model ਹੈ।
ਹਾਂ,
ਪਿਛਲੇ ਟਾਇਰ ਹੈਗੇ ਅੱਸੀ ਪੈਸੇ ਬੀ ਕੇ ਟੀ ਦੇ ਸੋਲਾਂ ਨੌ ਅਠਾਈ ਦੇ, ਅਗਲੇ ਸੱਤ ਪੰਜਾਹ ਸੋਲਾਂ ਦੇ ਨੱਬੇ ਪੈਸੇ। ਦੋ ਹਜ਼ਾਰ ਤੇਰਾਂ ਮਾਡਲ ਦਾ ਕੀ ਰੇਟ ਹੈ ਇਹਦਾ?
ਚਾਰ ਲੱਖ ਅਠਵੰਜਾ ਹਜ਼ਾਰ ਡਿਮਾਂਡ ਆ ਵੀਰੇ, ਚਾਰ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਟਰੈਕਟਰ।
ਚਾਰ ਲੱਖ ਦਸ ਹਜ਼ਾਰ ਰੁਪਏ ਦਾ, ਅੜਤਾਲੀ ਹਜ਼ਾਰ ਰੁਪਏ ਛੂਟ ਕਰ ਦੇਣਗੇ ਬਾਈ। ਦੋ ਹਜ਼ਾਰ ਹੋਰ ਕਰਦੀ ਹੁਣ ਯਾਰ, ਚਾਰ ਲੱਖ ਅੱਠ ਹਜ਼ਾਰ ਦਾ ਦੇ ਦੀ, ਪੰਜਾਹ ਹਜ਼ਾਰ ਛੂਟ ਹੈ,
ਕੋਈ ਗੱਲ ਨਹੀਂ ਯਾਰ, ਤੇਰੇ ਕਹਿਣ ਤੇ ਆਪਾਂ ਕੋਈ ਗੱਲ ਨਹੀਂ, ਮਾਨ ਤਾਨ ਕਰਾਂਗੇ ਕੋਈ ਆਉਂਦਾ ਤੇਰੀ ਵੀਡੀਓ ਤੇ ਕੋਈ ਬੰਦਾ।
ਪੰਜਾਹ ਹਜ਼ਾਰ ਰੁਪਏ ਦੀ ਛੂਟ ਹੈ ਬਾਈ ਇਹਦੇ ਤੇ। ਕਿਸੇ ਵੀਰ ਨੇ ਵੀ ਲੈਣਾ ਹੋਇਆ ਪੰਜਾਹ ਹਜ਼ਾਰ ਦੀ ਛੂਟ ਕਰ ਦੇਣਗੇ ਇਸ ਤੇ ਵੀ। ਨਿਊ ਹੋਲੈਂਡ ਛੱਤੀ ਤੀਹ ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਅੱਠ ਹਜ਼ਾਰ ਰੁਪਏ ਦੇ ਦੇਣਗੇ। ਚਾਰ ਲੱਖ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਸੀ ਬਾਈ ਦੀ। ਤੇ ਇਸ ਤੋਂ ਇਲਾਵਾ ਇਹ ਵੀ ਆਪਣੇ,
ਹਾਂਜੀ, ਆਪਣੀ ਹੈ ਇਹ ਵੀ ਟਰੈਕਟਰ।
ਇਸ ਤੋਂ ਇਲਾਵਾ ਆ ਗਈ ਨੌ ਸੌ ਤਰੇਹਠ ਸਵਰਾਜ ਫਾਈਵ ਸਟਾਰ ਟਰੈਕਟਰ ਦੇ ਟਾਇਰ ਅਗਲੇ ਅੱਧੇ ਹੈਗੇ, ਬੈਕ ਟਾਇਰ ਹੈਗੇ ਜੀ ਪੈਂਹਠ ਸੱਤਰ ਪੈਸੇ ਸੋਲਾਂ ਨੌ ਅਠਾਈ ਦੇ। ਤੇ ਇਹਦੀ ਡਿਮਾਂਡ ਬਾਈ ਕੀ ਹੈ?
ਇਹ ਵੀਹ ਮਾਡਲ ਟਰੈਕਟਰ ਹੈ ਵੀਰੇ, ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ,
ਵੀਹ ਮਾਡਲ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਤੇ ਜਿੰਨੇ ਦਾ ਆਪਾਂ ਦੇਣਾ ਉਨੇ ਦਾ ਇਹ ਤੇ ਲੋਨ ਹੋ ਜਾਊਗਾ।
ਕਿੰਨੇ ਪੈਸਿਆਂ ਦਾ ਦੇਣਾ ਇਹ?
ਇਹ ਆਪਾਂ ਪੰਜ ਲੱਖ ਦਾ ਦੇ ਦਾਂਗੇ,
ਪੰਜ ਲੱਖ ਦਾ ਦੇ ਦੋਗੇ, ਪੰਜ ਲੱਖ ਦਾ ਹੀ ਲੋਨ ਹੋ ਜੂ।
ਪੰਜ ਲੱਖ ਦਾ ਲੋਨ ਕਰਾ ਕੇ ਦੇ ਦਾਂਗੇ।
ਫਰੀ ਚ ਮੰਨ ਲਾ ਟਰੈਕਟਰ ਫਿਰ ਤਾਂ ਲਿਆ ਸਕਦਾ ਅਗਲਾ।
ਹਾਂ ਹਾਂ, ਜਾਣੀ ਕਿ ਆਪਦਾ ਇਕੱਲਾ ਫਾਈਲ ਖਰਚਾ ਲਿਆਵੇ ਬੰਦਾ, ਠੀਕ ਹੈ, ਫਾਈਲ ਖਰਚੇ ਤੇ ਆਪਾਂ ਇਹ ਲੋਨ ਕਰਾ ਕੇ ਟਰੈਕਟਰ ਦੇ ਦਾਂਗੇ ਅਗਲੇ ਨੂੰ।
ਠੀਕ ਹੈ, ਬਸ ਮੰਨ ਕੇ ਚੱਲ ਫਰੀ ਦੇ ਵਿੱਚ ਟਰੈਕਟਰ ਦੇ ਦੋਗੇ ਤੁਸੀਂ ਵੀਰੋ, ਫਰੀ ਦੇ ਵਿੱਚ ਟਰੈਕਟਰ ਲਿਆ ਸਕਦੇ ਹੋ।
ਹਾਂ, ਫ੍ਰੀ ਚ।
ਨੌ ਸੌ ਤਰੇਹਠ ਸਵਰਾਜ, ਜਿੰਨੇ ਦਾ ਟਰੈਕਟਰ ਦੇਣਗੇ ਬਾਈ ਓਨੇ ਪੈਸੇ ਲੋਨ ਹੋ ਜੂ ਇਹਦੇ ਤੇ। ਤੇ ਮੰਨ ਕੇ ਚੱਲੋ ਵੀ ਫਰੀ ਦੇ ਵਿੱਚ ਹੀ ਟਰੈਕਟਰ ਲਿਆ ਸਕਦੇ ਹੋ ਫਾਈਲ ਖਰਚਾ ਦੇ ਕੇ।
ਨੌ ਸੌ ਤਰੇਹਠ ਸਵਰਾਜ। ਲੁੱਟ ਲਓ ਮੇਲਾ ਬਈ Talwandi Sabo, ਫਰੀ ਦੇ ਵਿੱਚ ਟਰੈਕਟਰ ਲਿਆ ਸਕਦੇ ਹੋ ਕੱਲਾ ਲੋ ਫਾਈਲ ਖਰਚਾ ਦੇ ਕੇ।
ਇਹ ਨਹੀਂ ਆਪਣੇ ਕੋਲੇ, ਇਹ ਨਹੀਂ ਵੀ ਆਪਾਂ ਇਕੱਲੇ ਇਹੀ ਰੇਟਾਂ ਤੇ ਉਹ ਹੈ, ਆਪਾਂ ਸਾਰੀ ਮੰਡੀ ਤੋਂ ਊਂ ਵੀ ਵਾਜਬ ਰੇਟਾਂ ਤੇ ਟਰੈਕਟਰ ਦਿੰਦੇ ਆ।
ਠੀਕ ਹੈ,
ਪੰਜਾਹ ਹਜ਼ਾਰ ਆਪਣਾ ਰੇਟ ਊਂ ਵੀ ਘੱਟ ਹੋਊਗਾ। ਆ ਕੇ ਭਾਵੇਂ ਇੱਥੇ ਮੰਡੀ ਆ ਕੇ ਚੈੱਕ ਕਰ ਲੈਣ ਕੋਈ ਵੀ।
ਠੀਕ ਹੈ। ਬਾਈ ਕਹਿੰਦਾ ਮੰਡੀ 'ਚ ਆ ਕੇ ਭਲਾਂ ਦੀ ਚੈੱਕ ਕਰ ਲਿਓ, ਸਾਰਿਆਂ ਨਾਲੋਂ ਪੰਜਾਹ ਹਜ਼ਾਰ ਰੁਪਏ ਦਾ ਡਿਸਕਾਊਂਟ ਹਰ ਇੱਕ ਟਰੈਕਟਰ ਤੇ ਦਿੰਦੇ ਆ, ਆਮ ਲੋਕਾਂ ਨਾਲੋਂ ਰੇਟ ਘੱਟ ਹੈ।
ਪੰਜਾਹ ਹਜ਼ਾਰ ਹਰੇਕ ਟਰੈਕਟਰ ਦਾ ਰੇਟ ਘੱਟ ਆਪਣਾ।
ਇਹ ਬਾਈ ਛੱਤੀ ਸੌ ਦੋ ਮਾਡਲ ਕਿਹੜਾ
ਇਹ ਅਠਾਰਾਂ ਮਾਡਲ ਆ ਵੀਰੇ,
ਤੇ ਇਹਦੀ ਡਿਮਾਂਡ
ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ,
ਟਰੈਕਟਰ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਐਮ ਆਰ ਐਫ ਦੇ, ਚੌਦਾਂ ਨੌ ਅਠਾਈ ਦੇ, ਛੱਤੀ ਸੌ ਦੋ ਆਲ ਰਾਊਂਡਰ, ਥ੍ਰੀ ਸਪੀਡ ਦੇ ਵਿੱਚ ਹੈ ਵੀ, ਟੂ ਸਪੀਡ ਦੇ ਪੰਜਾਹ ਐਚ ਪੀ ਆ ਤੇ ਘੋੜਾ ਬੰਪਰ ਲੱਗਿਆ ਹੋਇਆ।
ਟੂ ਸਪੀਡ 'ਚ ਇਹ। ਹਾਂਜੀ,
ਤੇ ਐਨ ਓ ਸੀ ਮਿਲ ਜੂ ਇਹਦੀ ਵੀ।
ਐਨ ਓ ਸੀ ਮਿਲ ਜੂ ਵੀਰੇ। ਉਹ ਤਾਂ ਆਪਾਂ ਵੀਡੀਓ 'ਚ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਜਿਹੜਾ ਆਪਣੇ ਤੋਂ ਕੋਈ ਉੱਚਾ ਮਾਡਲ ਟਰੈਕਟਰ ਲੈਂਦਾ, ਉਹਦੀ ਐਨ ਓ ਸੀ ਅਵੇਲੇਬਲ ਆਪਣੇ ਕੋਲੇ।
ਠੀਕ ਹੈ। ਤੇ ਇਸ ਦਾ ਰੇਟ ਹੈਗਾ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ। ਕਿੰਨੇ ਪੈਸਿਆਂ ਦੇ ਦੋਗੇ ਟਰੈਕਟਰ ਇਹ?
ਜੇ ਤੁਹਾਡੀ ਵੀਡੀਓ ਤੇ ਆਉਂਦਾ, ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਵੀਰੇ।
ਪੰਤਾਲੀ ਹਜ਼ਾਰ ਰੁਪਏ ਦੀ ਛੂਟ। ਬਾਈ ਕਹਿੰਦਾ ਸਾਢੇ ਚਾਰ ਲੱਖ ਰੁਪਏ ਦੇ ਦਿਆਂਗੇ। ਛੱਤੀ ਸੌ ਦੋ New Holland, ਸਾਰਾ ਓਰੀਜਨਲ ਟਰੈਕਟਰ ਹੈ।
ਆਲ ਓਰੀਜਨਲ ਟਰੈਕਟਰ ਆ, ਚੈੱਕ ਕਰਾ ਦਿਓ।
ਤੇ ਇਸ ਤੋਂ ਬਾਅਦ ਫਿਰ ਆ ਗਈ ਜੀ ਆ ਸਵਰਾਜ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਤਿੰਨ ਮਾਡਲ ਆ ਵੀਰੇ,
ਦੋ ਹਜ਼ਾਰ ਤਿੰਨ ਮਾਡਲ ਹੈ। ਟਰੈਕਟਰ ਦੇ ਫਰੰਟ ਟਾਇਰ ਜਮਾਂ ਨਵੇਂ ਆ, ਪਿਛਲੇ ਟਾਇਰ ਅੱਧੇ ਆ, ਪੰਤਾਲੀ ਪੈਸੇ ਆ ਗੁੱਡੀਅਰ ਦੇ, ਚੌਦਾਂ ਨੌ ਅਠਾਈ ਦੇ,
ਇਹਦੀ ਡਿਮਾਂਡ ਆਪਣੀ ਦੋ ਲੱਖ ਅਠਤਾਲੀ ਹਜ਼ਾਰ ਡਿਮਾਂਡ ਹੈ।
ਦੋ ਲੱਖ ਅੜਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਬਾਈ ਕਹਿੰਦਾ।
ਸਾਰਾ ਓਰੀਜਨਲ ਟਰੈਕਟਰ ਆ ਜਿੰਨਾ ਵੀ ਹੈਗਾ, ਕੋਈ ਚੈੱਕ ਕਰਕੇ ਲਿਜਾ ਸਕਦਾ ਆਪਣੇ ਕੋਲੋਂ।
ਸਾਰਾ ਓਰੀਜਨਲ ਟਰੈਕਟਰ ਆ ਬਾਈ ਕਹਿੰਦਾ, ਹਜੇ ਤੱਕ ਇਹਦੇ ਅਗਲੇ ਹਿੱਸੇ ਦੇ ਨਟ ਵੀ ਨਹੀਂ ਖੁੱਲੇ, ਟਰੈਕਟਰ ਸਾਰਾ ਓਰੀਜਨਲ ਹੈ, ਸ਼ੀਸ਼ੇ ਵਰਗਾ ਪਿਆ ਟਰੈਕਟਰ ਵੀ ਦੇਖ ਸਕਦੇ ਹੋ ਤੁਸੀਂ। ਵੀਰੋ ਰੰਗ ਰੁੰਗ ਦੇਖੋ, ਪੂਰਾ ਸਾਫ਼ ਟਰੈਕਟਰ ਦਾ ਰੰਗ ਪਿਆ। ਇਹ ਕਿੰਨੇ ਪੈਸਿਆਂ ਦਾ ਦੇ ਦੋਗੇ ਬਾਈ?
ਆਪਣੀ ਡਿਮਾਂਡ ਦੋ ਲੱਖ ਅਠਤਾਲੀ ਹਜ਼ਾਰ ਆ, ਜੇ ਤੁਹਾਡੀ ਵੀਡੀਓ ਤੇ ਕੋਈ ਆਉਂਦਾ, ਆਪਾਂ ਦੋ ਲੱਖ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਰੁਪਏ ਦੇ ਦੋਗੇ।
ਹਾਂ ਵੀਰੇ,
ਇਕੱਠੀ ਅੜਤਾਲੀ ਹਜ਼ਾਰ ਰੁਪਏ ਛੂਟ ਢਾਈ ਲੱਖ ਵਾਲੇ ਟਰੈਕਟਰ ਚੋਂ ਵੀ। ਵੀਰੋ ਦੋ ਲੱਖ ਰੁਪਏ ਟਰੈਕਟਰ ਸਵਰਾਜ ਮਿਲ ਸਕਦਾ ਤੁਹਾਨੂੰ, ਦੋ ਹਜ਼ਾਰ ਤਿੰਨ ਮਾਡਲ, ਟਰੈਕਟਰ ਵੀ ਪੂਰਾ ਨਵਾਂ, ਜਿੰਨਾ ਵੀ ਕਹਦੇ ਉਨਾ ਹੀ ਸਾਫ਼ ਟਰੈਕਟਰ ਹੈ ਮਾਡਲ ਦੇ ਹਿਸਾਬ ਨਾਲ। ਤੇ ਹੁਣ ਬਾਈ ਆਪਣਾ ਮੋਬਾਈਲ ਨੰਬਰ ਦੱਸੀ ਕਰਾ।
ਆਪਣਾ ਮੋਬਾਈਲ ਨੰਬਰ ਹੈ ਵੀਰੇ ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ, ਨਾਮ ਮਨਜਿੰਦਰਜੀਤ ਸਿੰਘ, ਪਿੰਡ ਫਰੀਦਕੋਟ ਕੋਟਲੀ, ਜ਼ਿਲ੍ਹਾ ਬਠਿੰਡਾ।
ਤੇ ਟਰੈਕਟਰ ਕਿੱਥੇ ਖੜੇ ਹੁੰਦੇ ਆਪਣੇ ਬੁੱਧਵਾਰ ਤੋਂ ਬਿਨਾਂ?
ਟਰੈਕਟਰ ਆਪਣੇ ਅੱਧੇ ਤਾਂ ਘਰੇ ਹੁੰਦੇ ਆ ਵੀਰੇ, ਅੱਧਾ ਆਪਣਾ ਇੱਥੇ ਨੌਰਾ ਗਾ, ਅੱਧੇ ਇੱਥੇ ਨੌਰੇ 'ਚ ਖੜੇ ਹੁੰਦੇ ਆ।
ਅੱਛਾ
ਕੋਈ ਵੀ ਆਪਣੇ ਨਾਲ ਬੰਦਾ ਕੰਟੈਕਟ ਕਰ ਲੇ, ਜਿਹੜਾ ਟਰੈਕਟਰ ਘਰੇ ਹੋਇਆ ਉਹ ਤਾਂ ਘਰੇ ਦਿਖਾ ਦਿੰਨੇ ਆ, ਜਿਹੜਾ ਕੋਈ ਇੱਥੇ ਟਰੈਕਟਰ ਹੋਊ ਆਪਣਾ, ਆਪਾਂ ਇੱਥੇ ਸਪੈਸ਼ਲ ਆ ਕੇ ਦਿਖਾਵਾਂਗੇ ਬੰਦੇ ਨੂੰ।
ਠੀਕ ਠੀਕ ਹੈ, ਆਪਣਾ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ,
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ, ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ ਇਹ ਬਾਈ ਦਾ ਮੋਬਾਈਲ ਨੰਬਰ ਹੈ।
ਇਕੱਤੀ ਇੱਕ ਸੌ ਬਿਆਸੀ। ਹਾਂਜੀ।
ਵੀਰੋ, ਕੋਈ ਟਰੈਕਟਰ ਖਰੀਦਣਾ ਹੋਵੇ, ਵਿੱਚ ਕਟਾਉਣਾ ਹੋਵੇ, ਵਿੱਚ ਵੀ ਕੱਟ ਲੈਂਦੇ ਆ ਬਾਈ?
ਵਿੱਚ ਵੀ ਕੱਟ ਲਾਂਗੇ ਵੀਰੇ। ਉਹ ਆਪਾਂ ਤੁਹਾਨੂੰ ਆਫਰ ਲਾਤਾ ਵੀ ਜਿਹੜਾ ਤੁਹਾਡੀ ਵੀਡੀਓ ਤੇ ਕੋਈ ਆਊਗਾ, ਪੰਜ ਹਜ਼ਾਰ ਛੋਟ ਕਰਾਂਗੇ ਆਪਾਂ ਜਿਹੜੇ ਰੇਟ ਬੋਲੇ ਆ।
ਹਾਂ ਹਾਂ, ਬਾਈ ਕਹਿੰਦਾ ਪੰਜ ਹਜ਼ਾਰ ਰੁਪਏ ਛੂਟ ਕਰਕੇ ਵੀਡੀਓ ਦੇਖ ਕੇ ਆਉਂਗੇ ਤਾਂ। ਤੇ ਪਹਿਲਾਂ ਹੀ ਆਫਰ ਬਾਈ ਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਲਾਤੇ। ਤੇ ਵੀਰੋ, ਬਾਈ ਨਾਲ ਕਰ ਲਿਓ ਕੰਟੈਕਟ, ਖਰੀਦਣਾ ਵੇਚਣਾ ਹੋਵੇ।
ਸਾਰਿਆਂ ਨਾਲੋਂ ਵੱਡਾ ਆਫਰ ਤਾਂ ਆਹੀ ਟਰੈਕਟਰ ਤੇ ਹੈ।
ਆਹ ਟਰੈਕਟਰ ਤੇ ਸਾਰਿਆਂ ਤੋਂ ਵੱਡਾ ਆਫਰ ਹੈ।
ਹਾਂ, ਇੰਨੇ 'ਚ ਕੋਈ ਨਾ ਤਾਂ ਕੋਈ ਮੰਡੀ 'ਚ ਟਰੈਕਟਰ ਦੇਵੇ, ਇਹ ਵੀ ਆਪਣੀ ਗਾਰੰਟੀ ਹੈ।
ਵੀਡੀਓ
ਠੀਕ ਹੈ, ਵੀ ਜੇ ਕੋਈ ਮੰਡੀ 'ਚ ਕਹੇ ਵੀ ਮੈਂ ਪੰਜ ਲੱਖ ਦਾ ਦਿੰਨਾ ਵੀਹ ਮਾਡਲ,
ਹਾਂ, ਵੀਹ ਮਾਡਲ ਨਹੀਂ ਦਿੰਦਾ ਕੋਈ ਪੰਜ ਲੱਖ।
ਠੀਕ ਹੈ, ਤੇ ਨਾ ਕੋਈ ਐਡਾ ਲੋਨ ਕਰਾ ਕੇ ਦੇਵੇ। ਲੋਨ ਦੀ ਵੀ ਜ਼ਿੰਮੇਵਾਰੀ ਆਪਣੀ ਐ, ਨਹੀਂਗਾ ਵੀ ਕੋਈ ਐਂ ਕਹਤਾ ਵੀ ਲੋਨ ਕਰਾਉਣਾ ਹੈ ਵੀ ਤੂੰ ਕਰਾਉਣਾ ਆਪੇ, ਲੋਨ ਆਪੇ ਕਰਾ ਕੇ ਦੇਵਾਂਗੇ ਵੀਰੇ, ਲੋਨ ਦੀ ਵੀ ਜ਼ਿੰਮੇਵਾਰੀ ਹੈ, ਪਰ ਬੰਦੇ ਦਾ ਸਿਬਲ ਸਕੋਰ ਸਹੀ ਹੋਵੇ।
ਲੋਨ ਵੀ ਬਾਈ ਕਹਿੰਦਾ ਕਰਵਾ ਕੇ ਦੇ ਦਾਂਗੇ। ਲੈ ਵੀਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਤਦ ਤੱਕ ਲਈ ਧੰਨਵਾਦ, ਅੱਗੇ ਵੀਡੀਓ ਹੋਰ ਲੈ ਕੇ ਆਵਾਂਗੇ ਵੀ ਵੀਰੋ, ਧੰਨਵਾਦ ਦੋਸਤੋ।